ਬਦਲਦੇ ਹੋਏ ਮੌਸਮ ਵਿੱਚ ਸੁੱਕੀ ਖੰਘ ਦਾ ਹੋਣਾ ਆਮ ਗੱਲ ਹੈ, ਲੇਕਿਨ ਜੇਕਰ ਇਹ ਜ਼ਿਆਦਾ ਸਮਾਂ ਰਹੇ ਤਾਂ ਇਸ ਨਾਲ ਤੁਹਾਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਇਹਦੇ ਲਈ ਤੁਹਾਨੂੰ ਮੈਂ ਕੁਝ ਅਜਿਹੇ ਸੌਖੇ ਘਰੇਲੂ ਨੁਸਖੇ ਦੱਸਾਂਗੀ ਜਿਨ੍ਹਾਂ ਨਾਲ ਸੁੱਕੀ ਖਾਂਸੀ ਤੋਂ ਆਰਾਮ ਮਿਲ ਜਾਂਦਾ ਹੈ। ਸੁੱਕੀ ਖਾਂਸੀ ਲਈ ਸ਼ਹਿਦ ਰਾਮਬਾਣ ਇਲਾਜ ਹੈ। ਇਹਦੇ ਨਾਲ ਗਲੇ ਦੀ ਖਰਾਸ਼ ਠੀਕ ਹੁੰਦੀ ਹੈ ਅਤੇ ਗਲੇ ਦੀ ਇਨਫੈਕਸ਼ਨ ਵੀ ਠੀਕ ਹੁੰਦੀ ਹੈ। ਇਹਦੇ ਲਈ 2 ਚਮਚ ਸ਼ਹਿਦ ਅੱਧਾ ਗਲਾਸ ਗੁਨਗੁਨੇ ਪਾਣੀ ਵਿੱਚ ਮਿਲਾਓ ਅਤੇ ਪੀ ਲਓ। ਲਗਾਤਾਰ ਇਹ ਪੀਣ ਨਾਲ ਸੁੱਕੀ ਖਾਂਸੀ ਤੋਂ ਆਰਾਮ ਮਿਲਦਾ ਹੈ। ਖਾਂਸੀ ਠੀਕ ਕਰਨ ਲਈ ਤੁਸੀਂ ਗਰਮ ਪਾਣੀ ਵਿੱਚ ਨਮਕ ਪਾ ਕੇ ਗਰਾਰੇ ਕਰੋ। ਅਜਿਹਾ ਕਰਨ ਨਾਲ ਖਾਂਸੀ ਨਾਲ ਦਰਦ ਕਰ ਰਹੇ ਗਲੇ ਨੂੰ ਕਾਫੀ ਜ਼ਿਆਦਾ ਆਰਾਮ ਮਿਲਦਾ ਹੈ। ਇਸ ਤੋਂ ਇਲਾਵਾ ਹਲਦੀ ਵਾਲਾ ਦੁੱਧ ਐਂਟੀਆਕਸੀਡੈਂਟ ਹੁੰਦਾ ਹੈ। ਹਲਦੀ ਵਿੱਚ ਐਂਟੀਵਾਇਰਲ ਅਤੇ ਐਂਟੀਬੈਕਟੀਰੀਅਲ ਗੁਣ ਵੀ ਹੁੰਦੇ ਹਨ, ਜੋ ਬਿਮਾਰੀ ਨਾਲ ਲੜਨ ਦੀ ਸ਼ਕਤੀ ਰੱਖਦੇ ਹਨ। ਖਾਂਸੀ ਠੀਕ ਕਰਨ ਲਈ ਤੁਸੀਂ ਹਲਦੀ ਵਾਲਾ ਦੁੱਧ ਵੀ ਪੀ ਸਕਦੇ ਹੋ। ਇਸ ਤੋਂ ਇਲਾਵਾ ਅਦਰਕ ਵੀ ਸੁੱਕੀ ਖਾਂਸੀ ਲਈ ਕਾਫੀ ਚੰਗਾ ਹੈ। ਇਸ ਲਈ ਅਦਰਕ ਨੂੰ ਕੁੱਟ ਕੇ ਉਸ ਵਿੱਚ ਇੱਕ ਚੁਟਕੀ ਨਮਕ ਮਿਲਾ ਕੇ ਦਾੜ੍ਹ ਦੇ ਨੀਚੇ ਦਬਾ ਲਓ। ਉਸ ਦਾ ਰਸ ਹੌਲੀ-ਹੌਲੀ ਮੂੰਹ ਵਿੱਚ ਜਾਣ ਦਿਓ। 5 ਮਿੰਟ ਤੱਕ ਇਸ ਨੂੰ ਮੂੰਹ ਵਿੱਚ ਰੱਖ ਕੇ ਕੁਰਲੀ ਕਰ ਦਿਓ। ਇਹਨਾਂ ਸਾਰੇ ਤਰੀਕਿਆਂ ਨਾਲ ਖਾਂਸੀ ਵਿੱਚ ਬਹੁਤ ਆਰਾਮ ਮਿਲਦਾ ਹੈ। ਜੇਕਰ ਇਹ ਫਿਰ ਵੀ ਠੀਕ ਨਾ ਹੋਵੇ ਤਾਂ ਆਪਣੇ ਡਾਕਟਰ ਨੂੰ ਜ਼ਰੂਰ ਦਿਖਾਓ।